ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਉਹ ਕਹਿੰਦੇ ਭੈਣ ਸਾਹਿਬ।
Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਕੋਟਲਾ ਡੂਮ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਲਾਗੇ ਸ਼੍ਰੀ ਰਾਮ ਤੀਰਥ ਸਾਹਿਬ ਸਿੰਘ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਪੰਜ ਗਾਵਾਂ ਦਿਖਾਉਣੀਆਂ, ਜਿਨ੍ਹਾਂ 'ਚ ਕੁਝ ਸੂਈਆਂ ਤੇ ਕੁਝ ਗੱਭਣਾਂ। ਸੂਈਆਂ ਦੀਆਂ ਆਪਣੀ ਇੱਥੇ ਆ ਕੇ ਦੋ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ ਤੇ ਗੱਭਣਾਂ ਆਪਣੀਆਂ ਪਾਸ ਕਰਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਠੀਕ ਠਾਕ ਵੀਰ ਜੀ, ਵਧੀਆ ਜੀ।
ਚਲੋ ਵਧੀਆ ਚਾਹੀਦਾ ਜੀ। ਤੇ ਅੱਜ ਬੜਾ ਅੱਜ ਹੋ ਗਿਆ ਮੌਸਮ ਠੰਡਾ ਫਿਰ।
ਮੌਸਮ ਨੇ ਗਰਮੀ ਵੀ ਬੜੀ ਜ਼ਿਆਦੀ ਸੀ ਤੇ ਇਹ ਵੀ ਮੌਸਮ ਚੰਗਾ ਹੋਊ ਤੇ ਗਾਈਆਂ ਵਾ ਦਾ ਵੀ ਥੋੜਾ ਰੋਗ ਚ ਸਹੀ ਰਹੂ।
ਹਾਂਜੀ ਹਾਂਜੀ
ਗਾਈਆਂ ਦਾ ਮੰਦਾ ਹਾਲ ਹੀ ਹੁੰਦਾ ਵਿਚਾਰੀਆਂ, ਗਰਮੀ ਬਹੁਤ ਮਨਾਉਂਦੇ ਸੀ ਡੰਗਰ, ਤੁਹਾਨੂੰ ਪਤਾ ਗੋਕੇ।
ਹਾਂਜੀ ਹਾਂਜੀ ਠੀਕ, ਚਲੋ ਨਾਮ ਦੱਸ ਕਰੇ।
ਹਾਂਜੀ ਹਾਂਜੀ। ਨਾਮ ਮੇਰਾ ਸਾਹਿਬ ਸਿੰਘ ਜੀ, ਪਿੰਡ ਕੋਟਲਾ ਡੂਮ ਤੇ ਜ਼ਿਲ੍ਹਾ ਅੰਮ੍ਰਿਤਸਰ, ਲਾਗੇ ਸ਼੍ਰੀ ਰਾਮ ਤੀਰਥ।
ਨਾਲ ਹੀ ਸ਼੍ਰੀ ਰਾਮ ਤੀਰਥ ਹੈ ਨਾ?
ਹਾਂਜੀ।
ਠੀਕ ਹੈ, ਫੋਨ ਨੰਬਰ ਬੋਲ ਦਿਓ।
ਫੋਨ ਨੰਬਰ ਹੈਗਾ ਸਤਾਨਵੇਂ ਅੱਠ ਬਾਰਾਂ ਅਠਾਈ ਸੱਤ ਸੌ ਬਾਈ।
ਠੀਕ ਹੈ, ਤੇ ਅੱਜ ਹੈਗੀਆਂ ਆਪਣੇ ਕੋਲ ਪੰਜ ਗਾਵਾਂ।
ਹਾਂਜੀ, ਪੰਜ ਗਾਈਆਂ, ਤਿੰਨ ਸੂਈਆਂ ਵਾ ਤੇ ਦੋ ਮਤਲਬ ਕਿ ਗੱਭਣਾਂ ਵਾ ਤਿਆਰ, ਤੇ ਚਾਰ ਜਾਨਵਰ ਆਪਣੇ ਕੋਲ ਹੈਗੇ ਆ, ਦੋ ਪਠੋਰੇ ਆ, ਇੱਕ ਪੱਠ ਤੇ ਇੱਕ ਬੱਕਰੀ।
ਹਾਂਜੀ। ਅੱਛਾ ਅੱਛਾ,
ਉਹ ਹੁਣ ਵੀਡੀਓ ਭੈਣ ਭਰਾ ਜਿਹੜੇ ਨੂੰ ਚੰਗੀ ਆਪਣਾ ਜਿਹਨੇ ਚਾਹੀਦੇ ਹੋਣਗੇ, ਆਪਾਂ ਵੀਡੀਓ ਪਾ ਦਾਂਗੇ ਉੱਦਾਂ ਬਣਾ ਕੇ ਉਹਨਾਂ ਨੂੰ।
ਇੱਕ ਵਾਰੀ ਇਸ ਤਰ੍ਹਾਂ ਦਿਖਾ ਦਈਏ ਥੋੜਾ।
ਹਾਂਜੀ, ਇੱਦਾਂ ਵਿਖਾ ਦਿੰਦੇ ਹੁਣ।
ਹਾਂਜੀ, ਆਹ ਵਾਲੇ ਜਾਨਵਰ ਆ, ਕਿੰਨੇ? ਦੋ ਛੋਟੇ ਬੱਚੇ ਆ ਤੇ ਦੋ।
ਦੋ ਪਠੋਰੇ ਜੇ, ਇੱਕ ਬੱਕਰੀ ਤੇ ਇੱਕ ਪੱਠ।
ਠੀਕ ਹੈ, ਇੱਕ ਪੱਠ ਜੇ, ਦੋ ਪਠੋਰੇ ਛੋਟੇ ਬੱਚੇ ਤੇ ਇੱਕ ਬੱਕਰੀ ਸੂਈ ਸਵਾਈ ਆ। ਇਹ ਚਾਰੇ ਜਾਨਵਰ ਵਿਕਾਊ ਆ। ਇਹਨਾਂ ਬਾਰੇ ਚਲੋ ਕੋਈ ਵੀਰ ਫੋਨ ਤੇ ਪੁੱਛ ਲੇ। ਤੇ ਇੱਧਰੋਂ ਸ਼ੁਰੂਆਤ ਫਿਰ ਆ ਬਿਲਕੁਲ ਜਿਹੜੀ ਗਾਂ ਹੁਣੇ ਸੂਈ ਆ, ਇੱਥੋਂ ਕਰ ਲਈਏ।
ਹਾਂਜੀ ਹਾਂਜੀ ਵੀਰ ਜੀ।
ਮਗਰ ਵੱਛੀ ਆ ਗਈ ਇਹਦੇ।
ਵੱਛੀ ਆ ਗਈ ਜੀ, ਬਸ ਹੁਣੇ ਤੁਹਾਡੇ ਆਉਣ ਤੋਂ ਪਹਿਲਾਂ ਸੂਫੀ ਆ।
ਠੀਕ ਹੈ, ਕਿੰਨਵਾਂ ਸੂਆ ਸੂਈ ਜੇ?
ਹਾਂਜੀ। ਇਹ ਵੀਰ ਜੀ ਦੂਜਾ ਸੂਆ ਸੂਈ ਜੇ।
ਅੱਛਾ, ਕਿੰਨਾ ਕੁ ਦੁੱਧ ਕੱਢੀ ਜਾਊਗੀ?
ਹਾਂਜੀ। ਪਹਿਲੇ ਸੂਏ ਉਹਨਾਂ ਨੇ ਕਿਹਾ ਵੀ ਵੀਹ ਲੀਟਰ ਦੁੱਧ ਅਸੀਂ ਚੋਇਆ ਦੇ ਥੱਲੋਂ, ਹਾਂ ਕੀ ਬਾਈ ਤੋਂ ਪਲੱਸ ਹੀ ਦਊਗੀ ਜੀ।
ਅੱਛਾ, ਠੀਕ ਹੈ
ਹਾਂ, ਬਾਕੀ ਗਾਂ ਵੇਖੋ ਬਹੁਤ ਟੌਪ ਦੀ ਆ, ਮਗਰ ਵੱਛੀ ਬੜੀ ਟੌਪ ਦੀ ਪਾਈ।
ਠੀਕ ਹੈ।
ਹਾਂਜੀ
ਅਜੇ ਆ ਵੀ ਢਿੱਲਾਂ ਢੁੱਲਾਂ ਕੁਛ ਕੁ ਹਵਾਨੇ 'ਚ ਹੈਗੀਆਂ ਅਜੇ।
ਹਾਂਜੀ ਹਾਂਜੀ। ਜੇ ਤੂੰ ਸੁੱਟਦਾ ਸੜਦਾ ਲਿਓਰ ਬਣ ਜਾਂਦਾ ਥੋੜਾ ਸਫਰ ਨਾਲ ਡੰਗਰ ਸੂ ਪੈਂਦਾ ਨਾ ਇੱਕ ਦੋ ਦਿਨ ਪਹਿਲਾਂ।
ਹਾਂਜੀ, ਠੀਕ ਹੈ, ਤੋਰੋ ਫਿਰ ਇੱਕ ਵਾਰੀ ਇਹਨੂੰ।
ਹਾਂਜੀ।
ਬਾਕੀ ਮਗਰ ਵੱਛੀ ਕਾਫੀ ਖੂਬਸੂਰਤ ਆ ਵੀ ਤੁਹਾਨੂੰ ਦਿਖਾਉਂਦੇ ਨੇ। ਬਾਕੀ ਫਿਰ ਵੀ ਥੱਲੇ ਚੰਗੀ ਤਿਆਰ ਹੋ ਗਈ ਆ।
ਆ ਬੂਥੀ ਵੇਖੋ, ਵਿਖਾਓ ਜਿਹੜਾ ਭੈਣ ਭਰਾ ਨੇ ਦੇਣੀ ਆ ਵੀਹ ਤੇ ਬਾਈ, ਚੋਣ ਵਾਲਾ ਪੱਚੀ ਲੀਟਰ ਵੀ ਚੋ ਜੂਗਾ।
ਠੀਕ ਆ,
ਹਾਂਜੀ। ਹਾਂ।
ਦੇਖ ਸਕਦੇ ਥੱਲੇ ਚੰਗੀ ਬਣੀ ਆ। ਹਵਾਨਾ ਓਨਾ ਹੀ ਗਾਂਹ ਨੂੰ ਵਾ ਤੇ ਓਨਾ ਹੀ ਪਛਾਣ ਨੂੰ ਆ। ਬਾਕੀ ਤਾਜੀ ਸੂਈ ਆ, ਥੋੜੀ ਲੱਪੇ ਲੁੱਪੇ ਚ ਆ।
ਥਣ ਤੁਹਾਨੂੰ ਵਿਖਾ ਦਿਓ ਬਹਿ ਕੇ ਲੱਗੇ, ਥਣ ਪੂਰਾ ਵਾ, ਚੱਡਾ ਹੀ ਜ਼ਿਆਦਾ ਵਾ।
ਰੋਕਿਆ ਇੱਕ ਮਿੰਟ। ਹਾਂ, ਦੇਖ ਸਕਦੇ। ਬਾਕੀ ਜੇ ਉੱਨੀ ਇੱਕੀ ਕੁਛ ਕੁ ਭਲਾ ਵੀ ਹੈਗੀਆਂ, ਉੱਨੀ ਇੱਕੀ ਜੀਆਂ ਨਾ ਮਾਤਰ ਹੀ। ਬਾਕੀ ਮਿਲਕ ਵੇਨ ਵੀ ਚੰਗੀ ਲੱਗੀ ਆ, ਦੁੱਧ ਵਾਲੀ ਨਿਸ਼ਾਨੀਆਂ ਜਿਹੜੀਆਂ ਇੱਥੇ ਚੰਗੀਆਂ ਵਾ। ਲੈ ਜਾ।
ਅਜੇ ਜੇਰ ਪਾਉਣੀ ਹੈ ਜੀ।
ਬਾਕੀ ਅਜੇ ਜੇਰ ਪੈਣ ਵਾਲੀ ਇਹਦੀ। ਲੈ ਜਾ।
ਚੱਲ ਚੱਲ ਆਉਣ ਦੇ, ਧਿਆਨ ਨਾਲ, ਪੈਰ ਨਾ ਤੁਰ। ਵੱਛੀ ਮਾਂ ਵਰਗੀ ਹੈ, ਬਹੁਤ ਵਧੀਆ ਵੱਛੀ ਸੀ।
ਤੇ ਬਾਕੀ ਆ ਹਵਾਨਾ ਇਹਦਾ ਮਗਰੋਂ ਆਪਾਂ ਦੇਖ ਸਕਦੇ ਆ। ਤੇ ਉਹ ਵੱਛੀ ਆ ਗੜੀ, ਜਿਹੋ ਜੀ ਗਾਂ ਆ ਉਹੋ ਜੀ ਮਗਰ ਵੱਛੀ ਆ। ਕਿੰਨਾ ਫਿਰ ਰੱਖੀਏ ਇਹਦਾ ਮੁੱਲ ਆਪਾਂ?
ਮੁੱਲ ਤੇ ਵੀਰ ਜੀ ਵੇਖ ਲਓ, ਮੁੱਲ ਤੇ ਭਾਵੇਂ ਲੱਖ ਵੀ ਕਰ ਲਓ ਤੇ ਤਾਂ ਵੀ ਕਰਵਾ ਲੈਣਾ।
ਹਾਂਜੀ
ਤੁਹਾਨੂੰ ਪਤਾ ਵੀ ਆਪਾਂ ਜਿਹੜੇ ਮੁੱਲ ਹੁੰਦੇ ਆ, ਆਪਣੇ ਲੈਣ ਦੇਣ ਵਾਲੇ ਹੁੰਦੇ ਆ।
ਹਾਂਜੀ,
ਆਪਾਂ ਮੁੱਲ ਉਹ ਕਰਨਾ ਵੀ ਜਿਹੜਾ ਪਹਿਲੇ ਫੋਨ ਤੇ ਜਾਵੇ।
ਠੀਕ ਆ।
ਹਾਂਜੀ, ਮੁੱਲ ਵੀ ਜੀ ਭਾਵੇਂ ਸੱਤਰ ਕਰ ਲਓ, ਪੈਂਹਠ ਕਰ ਲਓ, ਸੱਠ ਹਜ਼ਾਰ ਤੋਂ ਬਾਅਦ ਤੱਕ ਕਰ ਦਾਂਗੇ ਵੀਰ ਜੀ।
ਅੱਛਾ, ਸੱਠ ਹਜ਼ਾਰ ਚੋਂ ਕਿੰਨਾ ਕਰ ਦੋਗੇ ਮਾਨਤਨ?
ਹਾਂਜੀ ਹਾਂਜੀ, ਜਿੰਨਾ ਮਰਜ਼ੀ ਤੁਸੀਂ ਕਰਾ ਲਓ, ਕੋਈ ਨਹੀਂ।
ਪੰਜ ਹਜ਼ਾਰ ਛੱਡ ਦਈਏ।
ਹਾਂ ਹਾਂ ਨਾ ਪਚਵੰਜਾ ਹਜ਼ਾਰ ਦੀ ਦੇ ਦਾਂਗੇ ਵੀਰ ਜੀ। ਬਾਕੀ ਇਹ ਵੀ ਛੋਟ ਛੱਪਾ ਕਰਾਂਗੇ ਉਹਦੇ 'ਚੋਂ ਵੀ।
ਅੱਛਾ, ਠੀਕ ਹੈ ਜੀ।
ਹਾਂਜੀ, ਭੈਣ ਭਰਾ ਫੋਨ ਲਾਵੇ। ਹਾਂਜੀ,
ਤੇ ਹੁਣ ਆ ਗਈ ਆਪਣੇ ਕੋਲ ਆ ਦੂਸਰੇ ਨੰਬਰ ਤੇ। ਥਾਣੇ ਦੇ ਕਰੀ ਆਪਾਂ ਦੇਖ ਸਕਦੇ ਹਾਂ ਲਾਗੇ ਤੋਂ।
ਇਹ ਵੀ ਗਾਂ ਬਹੁਤ ਬਹੁਤ ਜ਼ਿਆਦਾ ਵਧੀਆ।
ਇਹ ਗੱਬਨ ਜੇ,
ਇਹ ਗੱਭਣੇ ਨੇ ਲੈਣੇ ਨੇ ਪੰਜ ਸੱਤ ਦਿਨ ਹੀ।
ਇਹ ਚੰਗੀ ਭਰੂਗੀ ਇਹ ਵੀ, ਹਨਾ?
ਹਾਂਜੀ, ਦੁੱਧ ਇਹ ਵੀ ਬਾਈ ਤੋਂ ਪਲੱਸ ਹੀ ਦਊਗੀ ਵੀਰ ਜੀ।
ਅੱਛਾ, ਠੀਕ ਹੈ।
ਹਾਂਜੀ, ਮਤਲਬ ਕਿ ਦੋਵੇਂ ਗਾਈਆਂ ਜਿਹੜੀਆਂ ਬਾਈ ਬਾਈ ਲੀਟਰ ਤੋਂ ਹੇਠ ਚ ਆਰਾਮ ਨਾਲ ਦੇਣਗੀਆਂ।
ਤੋਰੋ ਫਿਰ ਇਹਨੂੰ ਵੀ ਇੱਕ ਵਾਰੀ।
ਹੌਲੀ ਧਿਆਨ
ਬਾਕੀ ਹੈਗੀ ਇਹ ਵੀ ਜਰਸੀ ਆ। ਬਾਕੀ ਇਹ ਆ ਵੀ ਜੇ ਟਾਈਮ ਬਿਲਕੁਲ ਸਵੇਰੋ ਸਵੇਰ ਦਾ ਵਾ, ਇਹ ਦਿਨ ਹੀ ਨਿਕਲਣ ਦਿਆ ਵਾ।
ਭਲਾ ਭੁਲਾ ਪਾਉਂਦਾ ਵੀ ਆ ਵੀਰ ਜੀ, ਬਸ ਦੋ ਚਾਰ ਦਿਨ ਹੀ ਲੈਣੇ ਨੇ।
ਬਾਕੀ ਥਣ ਬੜਾ ਕਮਾਲ ਦਾ ਜਿਹੜਾ ਇਹਦੇ ਕੋਲ।
ਜਾਂ ਦੇ ਪੱਛਣ ਦੇ
ਆਹ ਦੇਖ ਸਕਦੇ ਥਣ ਇਹਦੇ ਲਾਗੇ ਤੋਂ।
ਜਾਂ
ਚਲੋ ਲੈ ਜਾ,
ਵਿਖਾ ਲਓ ਥਣ ਕੋਈ। ਠੰਡੀ ਠੁੰਡੀ ਬੜੀ ਹੋ ਜੀ।
ਲੈ ਜਾ ਬੰਦ।
ਕੱਦ ਵੇਖੋ ਵੀਰ ਜੀ ਗਾਂ ਦਾ,
ਬਾਕੀ ਜਰਸੀਆਂ ਦੇ ਹਿਸਾਬ ਨਾਲ ਕੱਦ ਵਜਨ ਇਹਨਾਂ ਦੋਵਾਂ ਗਾਵਾਂ ਦੇ ਚੰਗੇ ਆ।
ਬਹੁਤ ਕੱਦ ਹੈ ਜੀ ਇਹਦਾ। ਇੱਕ ਨੰਬਰ ਆ, ਇਹਨੂੰ ਵੀ ਕੱਦ ਜ਼ਿਆਦਾ ਜੀ।
ਬਾਕੀ ਹੁਣ ਇਹਦਾ ਵੀ ਹਵਾਨਾ ਦੇਖ ਸਕਦੇ ਆ। ਤੇ ਬਾਕੀ ਹਵਾਨਾ ਇਹਨੇ ਵੀ ਚੰਗਾ ਭਰਨਾ ਵਾ, ਢਿੱਲਾ ਹਵਾਨੇ 'ਚ ਕਾਫੀ ਆ।
ਤੇ ਮੁੱਲ ਫਿਰ ਇਹਦਾ?
ਮੈਂ ਕਹਿੰਦਾ ਇੱਕੋ ਜਿਹਾ ਕਰ ਦਈਏ ਵੀਰ ਜੀ।
ਨਹੀਂ, ਫਰਕ ਪਾ ਦਈਏ, ਇੱਕ ਸੂਈ ਹੈ, ਗੱਭਣ ਆ, ਪੰਜ ਸੱਤ ਦਿਨ ਇਹਨੇ ਖੜਨੇ ਆ।
ਹਾਂਜੀ, ਕਰਾ ਲਓ ਜਿੰਨਾ ਕਰਾਉਣਾ ਤੁਸੀਂ, ਕੋਈ ਨਹੀਂ।
ਕਰ ਦੋ ਆਪ, ਕਿੰਨਾ ਕਰ ਦੋਗੇ?
ਮੁੱਲ ਵੀਰ ਜੀ ਭਾਵੇਂ ਇਹਦਾ ਵੀ ਸੱਠ ਕਰਾ ਲਓ, ਪਚਵੰਜਾ ਕਰਾ ਲਓ,
ਹਾਂਜੀ,
ਇਹ ਪੰਜਾਹ ਹਜ਼ਾਰ ਦੀ ਦੇ ਦਾਂਗੇ ਵੀਰ ਜੀ।
ਕਰ ਦੋ ਛੋਟ ਪੰਜਾਹ ਚੋਂ।
ਕਰਾ ਲਓ ਕਰਾ ਲਓ, ਕੋਈ ਜਿੰਨੀ ਕਰਾਉਣੀ ਖੁੱਲੇ ਦਿਲ ਨਾਲ ਕਰਾਓ।
ਪੰਜ ਛੱਡ ਦਈਏ ਇਹਦਾ ਵੀ।
ਠੀਕ ਹੈ ਵੀਰ ਜੀ, ਪੰਤਾਲੀ ਹਜ਼ਾਰ ਦੀ ਦੇ ਦਾਂਗੇ ਵੀਰ ਜੀ। ਉਹ ਤੋਂ ਮਾਨਤਾਨ ਕਰਾਂਗੇ, ਭੈਣ ਭਰਾ ਫੋਨ ਲਾਵੇ ਬਸ।
ਪੰਤਾਲੀ ਹਜ਼ਾਰ ਦੇ।
ਹਾਂ ਹਾਂਜੀ, ਬਾਕੀ ਗਾਂ ਵੱਡੀ ਜੇ, ਕੱਦ ਵਜਨ ਵੇਖੋ, ਐਡਾ ਜਰਸੀਆਂ ਤੇ ਕਦੇ ਕੱਦ ਕੱਦ ਨਹੀਂ ਆਇਆ।
ਅੱਛਾ, ਠੀਕ ਆ, ਠੀਕ ਆ।
ਹਾਂ,
ਆ ਸੂਈ ਗੱਭਣ ਜੇ?
ਇਹ ਸੂਈ ਜੇ।
ਠੀਕ ਆ। ਥਣ ਜਿਹੜਾ ਕਾਫੀ ਕਮਾਲ ਦਾ ਇਹਦੇ ਕੋਲ ਵੀ, ਆਹ ਦੇਖ ਸਕਦੇ ਜੇ।
ਇਹਨੂੰ
ਇਹ ਕਿੰਨੇ ਚਿਰ ਦੀ ਸੂਈ ਆ?
ਇਹਦਾ ਵੀਰ ਜੀ ਵੱਛਾ ਉਹ ਸਾਹਮਣੇ ਬੱਝਾ ਜੇ, ਨਹੀਂ ਲਾਲ, ਭਾਵੇਂ ਕੋਈ ਅੱਠਾਂ ਦਿਨਾਂ ਦਾ ਲਾ ਲੇ, ਦਸਾਂ ਦਾ ਲਾ ਲੇ, ਵੇਖਣ ਨੂੰ ਤੇ ਹੁਣ
ਡੱਬਾ ਕਿ ਦੂਜਾ? ਆ ਬੱਚਾ ਵੈਸੇ ਕੂਲਾ ਹੀ ਆ, ਤਗੜੇ।
ਬੱਚੇ ਹੈ ਤਗੜੇ ਆ। ਕੱਲ ਦੀ ਗਾਂ ਸੂਈ ਜੇ, ਆ ਵੇਖੋ ਨਾੜੂ ਵੀ ਨਾਲ ਜੇ, ਵੇਖੋ ਉਹਦੇ ਨਾਲੋਂ ਵੀ ਵੱਡਾ ਲੱਗਣ ਡਿਆ ਜੇ, ਲਗ ਟੀਕੇ ਜਿੱਦਾਂ ਦੇ ਲੋਕ ਭਰਾਉਂਦੇ ਆ।
ਇਹਦਾ ਵੀ ਨਾੜੂ ਜਿਹੜਾ ਜਨ। ਹਾਂਜੀ ਹਾਂਜੀ, ਠੀਕ ਆ। ਕਿੰਨਾ ਦੁੱਧ ਤਿਆਰ ਕਰ ਗਈ ਆ ਇਹ?
ਇਹ ਥੱਲੇ ਦੁੱਧ ਵੀਰ ਜੀ ਦਾ ਵਿਖਾਵਾ ਬਾਰਾਂ ਤੇਰਾਂ ਦਾ ਹੋਊਗਾ, ਗਿਆਰਾਂ ਲੀਟਰ ਭਾਵੇਂ ਠੰਡਾ ਕਰਕੇ ਮਿਲਣੇ ਪਊ।
ਹਾਂਜੀ, ਤਿਆਰ ਜਿਹੜਾ ਬਿਲਕੁਲ।
ਹਾਂਜੀ, ਬਿਲਕੁਲ ਤਿਆਰ ਹੈ ਇਹਦਾ।
ਇਹ ਜੇ ਤੇ ਵੱਧ ਵੀ ਜਾਊਗੀ ਦੁੱਧੋਂ।
ਇਹ ਤੇ ਵਧੂ ਦੋ ਤਿੰਨ ਲੀਟਰ ਆਰਾਮ ਨਾਲ ਵਧੂਗਾ, ਤੇ ਆਈਆਂ ਹੋਈਆਂ ਨਾ। ਹਾਂਜੀ,
ਹਾਂਜੀ ਹਾਂਜੀ, ਤੋਰੋ ਫਿਰ ਇਹਨੂੰ।
ਰੋਕ ਆ ਦੇ ਮੇਰੀ ਗੱਲ
ਬਾਕੀ ਨਿੱਕੇ ਨਿੱਕੇ ਸਿੰਗ ਇਹਦੇ ਹੈਗੇ ਆ, ਬੱਚੇ ਵੱਲ ਨੂੰ ਥੋੜਾ ਜਿਹਾ ਖਿੱਚ ਕੇ ਜਾਂਦੀ ਹੈ।
ਖਿੱਚ ਖਿੱਚ ਸਿੰਘ ਦੇ ਨਾਮ ਆਖਰੀ ਇੰਨੀ ਕਾ ਨਿਕਾਇਆ।
ਅੱਜ ਲੈ।
ਬਹੁਤ ਵਧੀਆ ਜੇ ਭੈਣ ਭਰਾ ਨੇ ਰੱਖ ਲਈ ਹੋਵੇ ਨਾ ਘਰ।
ਹਾਂਜੀ,
ਥਣ ਥੁਣ ਵੇਖੋ ਕਿੱਡਾ ਟੌਪ ਦਾ ਲੱਗਾ ਗਾਈਆਂ ਨੂੰ।
ਇਹ ਆ ਵੀ ਕੱਦ ਇਹਦਾ ਹਿਸਾਬ ਦਾ ਆ, ਥੱਲਿਆਂ ਪਰ ਸਫਾਈ ਦੇ।
ਹਾਂਜੀ, ਕੱਦ ਆਮ ਜਰਸੀਆਂ ਜਿੱਦਾਂ ਕੱਦ ਹੈ ਜੀ,
ਕੱਦ ਜਿਸ ਤਰ੍ਹਾਂ ਆਮ ਜਰਸੀਆਂ ਹੁੰਦੀਆਂ ਓਡਾ ਕੁ ਹੈਗਾ।
ਬਾਹਲਾ ਨਿੱਕਾ ਜਿਹਾ ਵੀ ਨਹੀਂ ਕੱਦ, ਬੰਦਾ ਹੀ ਜ਼ਿਆਦਾ ਲੰਮਾ ਗਾੜੀ।
ਬਾਕੀ ਇਹ ਆ ਵੀ ਚਲੋ ਜਿੰਨੀ ਵੀ ਆ ਸੋਹਣੀ ਆ। ਚਲੋ ਲੈ ਜਾ ਫਿਰ।
ਸਿੰਘ ਵਿਖਾ ਦੇ ਮਾੜੇ ਸਿੰਘਾਂ ਵਿੱਚ ਨਾ ਜਾਈਏ, ਨਿੱਕੇ ਨਿੱਕੇ ਸਿੰਘਾਂ ਉਂਗਲ ਉਂਗਲ, ਹਾਂ, ਦੋ ਦੋ ਇੰਚੀ ਆਵੇਂ।
ਨਿੱਕੇ ਨਿੱਕੇ ਸਿੰਗ ਹੀ ਆ, ਅੱਧੀ ਅੱਧੀ ਉਂਗਲ ਉਂਗਲ ਉਂਗਲਾਂ ਜਿਹੇ।
ਤੇ ਦੁੱਧ ਚੋਣ ਵਾਲਾ ਭੈਣ ਭਰਾ ਹੋਵੇ ਤੇਰਾਂ ਚੌਦਾਂ ਲੀਟਰ ਆਰਾਮ ਨਾਲ ਚੋ ਜੂਗਾ ਥੱਲੋਂ।
ਠੀਕ ਆ।
ਹਾਂਜੀ, ਜਿਹੜਾ ਗਿਆਰਾਂ ਲੀਟਰ ਹੁਣੇ ਦੋ ਤਿੰਨ ਲੀਟਰ ਨੇ ਹੋਰ ਵੱਧ ਜਾਣਾ।
ਤੇ ਮੁੱਲ ਇਹਦਾ ਫਿਰ ਮੁੱਲ?
ਮੁੱਲ ਵੀਰ ਜੀ ਇਹਦਾ ਵੀ ਤੁਸੀਂ ਆਪ ਹੀ ਕਰਾ ਲਓ ਜਿੰਨਾ ਕਰਾਉਣਾ ਵਾ। ਮੁੱਲ ਤੇ ਜਿੱਦੀ ਸਾਫ਼ ਗਾਈਆਂ ਵਾ, ਮੁੱਲ ਤੇ ਭਾਵੇਂ ਇਹਦਾ ਵੀ ਪੰਤਾਲੀ ਕਰੀ ਜਾਓ।
ਅੱਛਾ, ਕਿੰਨੇ ਦੀ ਦੇ ਦਈਏ?
ਹਾਂਜੀ, ਚਾਲੀ ਦੀ ਦੇ ਦਈਏ ਜੀ।
ਨਹੀਂ, ਚਾਲੀ ਦੀ ਨਾ ਦਈਏ, ਕਰੀਏ ਕਮਾਨਤਾ ਨਾ।
ਕਰਾ ਲਓ ਕਰਾ ਲਓ ਜਿੰਨਾ ਕਰਾਉਣਾ, ਕੋਈ ਗੱਲ ਨਹੀਂ।
ਠੀਕ ਆ।
ਹਾਂਜੀ
ਛੋਟੇ ਵੀਰ ਤੋਂ ਪੁੱਛ ਲਈਏ ਕਿੰਨੇ ਦੀ ਦੇਣੀ ਆ?
ਹਾਂਜੀ, ਪੁੱਛ ਲਓ ਪੁੱਛ ਲਓ।
ਕਿੰਨੇ ਦੀ ਦੇ ਦਈਏ ਵੀਰ ਜੀ ਫਿਰ?
ਇਹ ਪੈਂਤੀ ਦੀ ਦੇ ਦਈਏ।
ਹੋਰ ਕਰ ਦੋ ਮਾਨ।
ਚੱਲ ਦੋ ਹਜ਼ਾਰ ਹੋਰ ਛੱਡ ਦਿੰਦੇ ਹਾਂ।
ਚਲੋ ਫਿਰ ਹਜ਼ਾਰ ਹੋਰ ਕਰ ਦੋ, ਬੱਤੀ ਹਜ਼ਾਰ ਦੀ ਦੇ ਦਈਏ।
ਦੇ ਦੋ ਜੀ।
ਠੀਕ ਆ।
ਬੱਤੀ ਹਜ਼ਾਰ ਦੀ ਜਿਹੜੀ ਕਹਿੰਦੇ ਵੀ ਦੇ ਦਿਆਂਗੇ।
ਬਹੁਤ ਵਧੀਆ ਘਰ ਰੱਖਣ ਨੂੰ ਵੈੜ ਬਹੁਤ ਵਧੀਆ ਹੈ।
ਠੀਕ ਹੈ ਜੀ।
ਹਾਂਜੀ,
ਤੇ ਆਹ ਗੱਭਣ ਆ ਗਈ ਜੇ।
ਇਹ ਗੱਭਣ ਜੇ, ਇਹ ਵੀ ਬਹੁਤ ਟੌਪ ਦੀ ਜੇ,
ਇਹ ਕਿੰਨੇ ਕੁ ਦੁੱਧ ਵਾਲੀ ਜੇ?
ਮਤਲਬ ਕਿ ਚੌਦਾਂ ਤੇਰਾਂ ਚੌਦਾਂ ਤੋਂ ਪਲੱਸ ਹੀ ਦੇਈ ਜਾਊਗੀ।
ਠੀਕ ਹੈ ਜੀ, ਤੋਰੋ।
ਹਾਂਜੀ, ਹਫਤਾ ਦਸ ਦਿਨ ਬਾਰਾਂ ਦਿਨ ਮੰਨ ਕੇ ਕੋਈ ਭੈਣ ਭਰਾ ਸੌਦਾ ਕਰੇ।
ਹਾਂ, ਬਾਕੀ ਸਾਂਭੀ ਸੁੰਭੀ ਪੂਰੀ ਆ, ਰਾਜੀ ਆ ਜਿਹੜੀ ਸਰੀਰੋਂ ਪੂਰੀ।
ਠੰਡੀ ਠੰਡੀ ਰੱਜ ਕੇ ਗਾਈਆਂ ਸਾਰੀਆਂ ਠੰਡੀਆਂ, ਜਿੱਦਾਂ ਮਰਜ਼ੀ ਕੋਈ ਬਹਿ ਜਾਏ ਭੈਣ ਭਰਾ। ਜਿਹੜੀਆਂ ਸੂਈਆਂ ਸਵਾ ਵੇਖੋ ਫੇਸ ਕਿੱਡਾ ਸੋਹਣਾ ਵਾ, ਸਿੰਗ ਵੀ ਉਹਦੇ ਦੋ ਦੋ ਇੰਚੀ ਦੋਵਾਂ ਦੇ।
ਸਿੰਧੀ ਉਹਦੇ ਵੀ ਨਹੀਂ ਹੈ।
ਇਹਦੇ ਵੀ ਨਿੱਕੇ ਨਿੱਕੇ ਜੀ ਬਿਲਕੁਲ। ਲੈ ਜਾਓ। ਬਾਕੀ ਕਈ ਵੀਰ ਸਿੰਗ ਤੇ ਗਾਉਂਦੇ ਨਹੀਂ ਆ।
ਝੁੰਗੀ ਵਹਿੜ ਹੈ, ਝੁੰਗੀ ਜੀ। ਬਾਕੀ ਪਲੀ ਜੁੜੀ ਵੇਖੋ ਕਿੰਨੀ ਬੱਚੀ। ਦਿਨ ਪੰਦਰਾਂ ਦਾ ਪੰਦਰਾਂ ਦੇ ਦਿਨ ਮੰਨ ਕੇ ਸੌਦਾ ਕਰੇ ਕੋਈ ਭਾਈ। ਠੰਡੀ ਹੱਥ ਉੱਤੇ ਵੇਖੋ ਜੋ ਜੋ ਪਰੇ ਜੋ
ਆਹ ਦੇਖ ਸਕਦੇ ਥਾਣੇ ਦੇ ਲਾਗੇ ਤੋਂ।
ਆ ਵੇਖੋ, ਠੰਡੀ ਹੈ, ਜਿੱਦਾਂ ਮਰਜ਼ੀ ਭਾਵੇਂ ਥੱਲੇ ਬੈਠੇ ਰਹੋ, ਕੋਈ ਗੱਲ ਹੀ ਨਹੀਂ।
ਠੀਕ ਆ, ਚਲੋ ਲੈ ਜਾਓ ਫਿਰ। ਹੈਗੀ ਜਰਸੀ ਆ, ਬੜਾ ਪਿਆਰਾ ਜਿਹਾ ਫੇਸ ਆ।
ਜਾਂਦੇ ਜਾਂਦੇ
ਲੈ ਜਾਓ, ਲੈ ਜਾਓ। ਤੇ ਇਹਦਾ ਫਿਰ ਮੁੱਲ ਵੀਰ ਜੀ?
ਮੁੱਲ ਇਹਦਾ ਵੀਰ ਜੀ ਚਾਲੀ ਹਜ਼ਾਰ।
ਅੱਛਾ, ਤੇ ਕਿੰਨੇ ਦੀ ਦੇ ਦਈਏ?
ਹਾਂਜੀ, ਦੋ ਹਜ਼ਾਰ ਛੱਡ ਦਾਂਗੇ ਵੀਰ ਜੀ ਚਾਲੀ ਨੂੰ,
ਪੰਜ ਹੀ ਛੱਡ ਦਈਏ ਚਾਲੀ ਚ। ਜਾਣਦੀ ਹੈ ਕੁਛ?
ਧੱਕਾ ਹੋ ਜਾਣਾ ਇਹ ਦੇ ਦਾਂਗੇ।
ਨਹੀਂ ਨਹੀਂ, ਜਾਣਦੀ ਹੈ ਕੁਛ ਨਹੀਂ ਹੁੰਦਾ।
ਬਾਕੀ ਨਾ ਵੱਛੀ ਬੜੀ ਸੋਹਣੀ ਆ, ਸਾਫ ਸੁਥਰੀ ਆ, ਆਪ ਮੁੱਲਾਂ 'ਚ ਲਈ ਆ।
ਹਾਂਜੀ, ਠੀਕ ਆ,
ਉਹ ਮਤਲਬ ਕਿ ਜਿਆਦੀ ਕਸਾਈ ਨਾ ਭੈਣ ਭਰਾ ਲਾਵੇ, ਜਿਹਨੇ ਮਿਲ ਕੇ ਲੈਣੀ ਆ ਉਹੀ ਫੋਨ ਲਾਵੇ ਇਹਦੇ ਵਾਸਤੇ, ਕਿਉਂਕਿ ਜੇ ਦਸਾਂ ਦਿਨਾਂ ਨੂੰ ਵੱਛੀ ਦਸ ਦਿਨ ਲੈ ਕੇ ਸਾਂਭੀ ਗਈ ਨਾ, ਇਹ ਪੰਤਾਲੀ ਹਜ਼ਾਰ ਦੀ ਵੈੜ ਆ।
ਠੀਕ ਆ, ਠੀਕ ਆ।
ਹਾਂਜੀ, ਇਹ ਵੀ ਕੱਲ ਦੀ ਸੂਈ ਦਾ ਜਿਹਦਾ ਬੱਚਾ ਵਿਖਾਇਆ ਜੀ।
ਤੇ ਆ ਵੀ ਤਾਜੀ ਸੂਈ ਜੇ? ਤੇ ਇਹ ਕਿੰਨੇ ਕੁ ਦੁੱਧ ਵਾਲੀ ਜੇ?
ਇਹ ਦੁੱਧ ਵੀ ਦੀ ਕੱਦ ਵਜਨ ਵੇਖੋ ਗਾਂ ਦਾ, ਕੱਦ ਕਾਠ ਤੇ ਵੇਖੋ।
ਕੱਦ ਕਾਠ ਤੇ ਪੂਰਾ ਜਵਾਨ ਆ। ਫਿਰ ਐਚ ਐਫ ਗਾਵਾਂ ਦੇ ਹਿਸਾਬ ਨਾਲ ਕੱਦ ਕਾਠ ਪੂਰਾ ਚੰਗਾ ਆ।
ਹਾਂਜੀ, ਥੋੜਾ ਕਿਹੜਾ ਲਿੱਸਾਪਣ ਰੱਖਦੀ ਹੈ, ਤਾਂ ਕਰਕੇ ਆਪਾਂ ਨੂੰ ਭਾਅ ਚ ਲਈ ਆਪਾਂ ਇਹ।
ਬਾਕੀ ਬੱਚਾ ਵੀ ਕਾਫੀ ਪਲਿਆ ਦਿੱਤਾ ਇਹਨੇ।
ਬੱਚਾ ਬਹੁਤ ਪਲਿਆ ਦਿੱਤਾ ਉਹਨੇ।
ਬੱਚਾ ਕਿਸੇ ਨੇ ਟੀਕਾ ਚੰਗਾ ਭਰਾਤਾ ਵਾ, ਪਰ ਪੂਰੀ ਓਡੀ ਸਾਂਭ ਨਹੀਂ ਕੀਤੀ।
ਹਾਂਜੀ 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 ਹਾਂਜੀ
ਤੇ ਕਿੰਨਾ ਕੁ ਦੁੱਧ ਕੱਢੀ ਜਾਊ ਉਤਰਾ?
ਦੁੱਧ ਵੇਖੋ ਜਿੱਦੀ ਦੀ ਗਾਂ ਗਈ, ਨਾਰਮਲ ਸੇਵਾ ਤੇ ਸੋਲਾਂ ਸਤਾਰਾਂ ਲੀਟਰ ਆਰਾਮ ਨਾਲ ਦਊਗੀ ਇਹ।
ਤੋਰੋ ਫਿਰ ਇਹਨਾਂ ਨੂੰ।
ਹਾਂਜੀ, ਕੱਢ ਪੁੱਤ। ਕੱਦ ਵੇਖੋ ਗਾਂ ਦਾ ਜੀ, ਜੇ ਪਲੀ ਜੁੜੀ ਹੁੰਦੀ ਤੇ ਸਵਾ ਲੱਖ ਦੀ ਵਹਿੜ ਸੀ।
ਲੈ ਜਾਓ। ਕੱਦ ਕਾਠ ਪੱਖੋਂ ਪੂਰੀ ਜਵਾਨ ਆ। ਉਨੇ ਕੀ ਭਲਾ ਇਹਦੇ ਵੀ ਹਵਾਨੇ ਤੇ ਹੈਗੀਆਂ ਹਲੇ। ਆ ਥਣ ਇਹਦੇ ਵੀ ਦੇਖ ਸਕਦੇ ਲਾਗੇ ਤੋਂ ਆਪਾਂ।
ਬਹੁਤ ਚੰਗੀ ਗਾਂ ਹੋਏ।
ਬਾਕੀ ਥਣਾਂ ਦਾ ਸਾਈਜ਼ ਗੈਪ ਇਹਦਾ ਚੰਗਾ ਹੈ। ਲੈ ਜਾਓ ਵੀਰ ਜੀ।
ਵੇਖੀ ਪੁੱਤ,
ਤੇ ਇਹਦਾ ਫਿਰ ਮੁੱਲ ਵੀਰ ਜੀ?
ਮੁੱਲ ਵੀਰ ਜੀ ਦੱਸਾਂ ਗੱਲ ਕੀ ਆ, ਮੁੱਲ ਥੋੜੇ ਜਿਹਾ ਆਪਾਂ ਉੱਨੀ ਇੱਕੀ ਦਾ ਚਲੋ ਲੱਪਾ ਵੀ ਲਾਇਆ ਗਾਂ ਨੇ, ਥੋੜਾ ਲੱਸਾਪਨ ਕਰਕੇ ਥੋੜੀ ਕੁ ਆਪਾਂ ਮਤਲਬ ਕਿ ਭਾਅ 'ਚ ਮਿਲੀ ਆਪਾਂ ਨੂੰ, ਤੇ ਭਾਅ 'ਚ ਹੀ ਦੇ ਦੇਣੀ ਆ।
ਹਾਂਜੀ ਹਾਂਜੀ ਹਾਂਜੀ
ਮੁੱਲ ਦੀ ਜਿਹਦੀ ਗਾਂ ਹੈਗੀ ਆ, ਭਾਵੇਂ ਇਹਦਾ ਵੀ ਉਹਨਾਂ ਜਿੰਨਾ ਕਰੀ ਜਾਓ ਪਹਿਲੀਆਂ ਜਿੰਨਾ ਹੀ।
ਹਾਂ ਹਾਂਜੀ ਹਾਂਜੀ।
ਇਹ ਵੀਰ ਜੀ ਜਿਹੜੀ ਆ ਗਾਂ ਦੇ ਦਾਂਗੇ ਹਾਂ ਨਾ ਪੰਤਾਲੀ ਹਜ਼ਾਰ ਦੀ ਦਾਂਗੇ,
ਛੋਟ ਕਰ ਦਿਓ ਥੋੜੀ ਬਹੁਤੀ ਹੋਰ।
ਕਰ ਦਾਂਗੇ ਵੀਰ ਜੀ, ਕੋਈ ਨਹੀਂ, ਭੈਣ ਭਰਾ ਫੋਨ ਲਾਵੇ ਤਿੰਨ ਹਜ਼ਾਰ ਛੱਡ ਦਾਂਗੇ ਵੀਰ ਜੀ।
ਕਿੰਨੀ ਕਰ ਦੋਗੇ? ਤਿੰਨ ਨਾ ਛੱਡੋ ਫਿਰ, ਪੂਰਾ ਪੰਜ ਹੀ ਛੱਡ ਦਿਓ ਇਹਦਾ ਵੀ।
ਹਾਂਜੀ, ਧੱਕਾ ਹੋ ਜਾਣਾ, ਗਾਂ ਬੜੀ ਵੱਡੀ ਏ।
ਨਹੀਂ ਕੁਛ ਨਹੀਂ ਹੁੰਦਾ, ਜਾਣ ਤੋਂ ਚਾਲੀ ਹਜ਼ਾਰ ਦੀ ਜਾਣ ਦੋ।
ਹਾਂ ਨਾ ਚਾਲੀ ਹਜ਼ਾਰ ਦੀ ਦਾਂਗੇ ਵੀਰ ਜੀ, ਕੋਈ ਨਹੀਂ।
ਠੀਕ ਆ।
ਹਾਂਜੀ ਹਾਂਜੀ, ਕੱਲ੍ਹ ਦੀ ਸੂਈ ਆ।
ਤੇ ਕੱਲ੍ਹ ਦੀ ਸੂਈ ਆ?
ਉਹ ਬੱਚਾ ਵੇਖੋ ਕਿੱਡਾ ਹਰਾ, ਨਾਲ ਹੀ ਨਾੜੂ ਉਹਦਾ।
ਹਾਂਜੀ, ਬੱਚਾ ਜਿਹੜਾ ਇਹਨੇ ਕਾਫੀ ਪਲਿਆ ਦਿੱਤਾ ਵਾ, ਬੱਚਾ ਵੱਡਾ ਵਾ ਜਿਹੜਾ ਜ਼ਿਆਦਾ,
ਹਾਂਜੀ, ਗਾਈਆਂ ਨਾ ਸਾਡੇ ਜਾਂਦੀਆਂ ਨਾਲ ਸਿਰ ਆਓ ਇੱਥੋਂ ਨਾੜੂ ਨਾਲ ਆ।
ਨਾੜੂ ਤਾਜੇ ਨਾਲ ਆ ਉਤਰਾ। ਤੇ ਬਾਕੀ ਇਹ ਆ ਵੀ ਕੋਈ ਤਸੱਲੀ ਤੁਹਾਡੇ ਘਰੋਂ ਕਰਕੇ ਖੜੇ ਆ ਨਾ, ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਵੇਚ ਚਾਖ ਕੇ ਤੇ ਆਪਣੀ ਤਸੱਲੀ ਕਰਕੇ ਖੜੋ ਜੀ।
ਬਿਲਕੁਲ ਬਿਲਕੁਲ ਹਾਂਜੀ।